ਗੱਲ ਪਤਾ ਕੀ ਆ, ਇਹ ਜਿਹੜਾ ਇੰਨਾ ਬੀਜ ਕਾਂਗਿਆਰੀ ਦਾ ਬੀਜਿਆ ਆ ਸਰਕਾਰਾਂ ਨੇ ਪਹਿਲਾਂ, ਉਹ ਹੌਲੀ ਹੌਲੀ ਚੱਕ ਹੋਣਾ, ਪਰ ਹਜੇ ਵੀ ਭਗਵੰਤ ਮਾਨ ਸਾਹਿਬ ਨੂੰ ਪੰਜ ਸਾਲ ਹੋਰ ਮੌਕਾ ਦੇਣਾ ਚਾਹੀਦਾ, ਜਿੰਨੀ ਕੁ ਉਹਦੀ ਸਪੀਡ ਨਾਲ ਤੁਰਿਆ ਆ। ਪਰ ਦੂਜੀਆਂ ਸਰਕਾਰਾਂ ਨੇ ਹੁਣ ਵੀ ਸਾਨੂੰ ਕਈ ਕੇਸਾਂ 'ਚ ਪਤਾ ਲੱਗਿਆ, ਅਕਾਲੀਆਂ ਨੇ ਫੋਨ ਕਰਕੇ ਚਿੱਟੇ ਵਾਲੇ ਛਡਾਏ ਆ। ਮੈਂ ਕਿ ਨਾਂ ਨਹੀਂ ਲੈ ਸਕਦਾ, ਪਰ ਮੇਰੇ ਪਿੰਡ 'ਚ ਇਹ ਵਾਕਿਆ ਹੋਇਆ। ਜੇ ਸਤਿਗੁਰ ਨੇ ਕਹਿੰਦੇ ਕਲਗੀਧਰ ਦਸ਼ਮੇਸ਼ ਪਿਤਾ ਕਦੇ ਦੁਨੀਆ ਵਿੱਚ ਕੋਈ ਹੋਇਆ ਨਹੀਂ, ਚਾਰ ਪੁੱਤਰ ਵਤਨਾਂ ਤੋਂ ਵਾਰੇ, ਇੱਕ ਵੀ ਲਾਲ ਲੁਕੋਇਆ ਨਹੀਂ। ਉਹਨਾਂ ਨੇ ਜਿਹੜੀ ਕੁਰਬਾਨੀ ਕੀਤੀ ਆ, ਜੋ ਸ਼ਹੀਦ ਚਮਕੌਰ ਸਾਹਿਬ ਦੀ ਧਰਤੀ 'ਤੇ, ਉਹਨਾਂ ਨੂੰ ਨਮਨ ਕਰਦੇ ਆ। ਜੋ ਇੱਧਰ ਚਾਲੀ ਮੁਕਤੇ ਹੋਏ ਆ ਮੁਕਤਸਰ ਤੇ, ਉਹਨਾਂ ਨੂੰ ਨਮਨ ਕਰਦੇ ਆ। ਸ਼ਹੀਦਾਂ ਸਾਰਿਆਂ ਨੂੰ ਨਮਨ ਕਰਦੇ ਆ, ਜਿਨ੍ਹਾਂ ਨੇ ਉਹ ਟਾਈਮ ਸਾਹਿਬਜ਼ਾਦਿਆਂ ਦੇ ਦਸਵੇਂ ਪਿਤਾ ਨੇ ਆਪਦਾ ਇੱਕ ਕਫਨ ਦਾ ਇੱਕ ਲੀਰ ਨਹੀਂ ਪਾਈ ਵੀ ਮੇਰੇ ਪੁੱਤਰਾਂ ਨਾਲੋਂ ਮੈਨੂੰ ਸਿੰਘ ਵੱਧ ਪਿਆਰੇ ਆ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Maha Punjab U S A ਤੇ ਮੈਂ ਹਾਂ ਸੰਦੀਪ ਸੈਣੀ। ਅੱਜ ਅਸੀਂ ਸਾਡੇ ਨਾਲ ਮੌਜੂਦ ਨੇ ਪਿੰਡ ਗਹਿ- ਗਹਿਲੇਵਾਲ ਤੋਂ ਸਰਪੰਚ, ਸਾਬਕਾ ਸਰਪੰਚ। ਅਸੀਂ ਉਹਨਾਂ ਨਾਲ ਗੱਲ ਕਰਾਂਗੇ, ਜੋ ਇਹ ਸ਼ਹੀਦੀ ਦਿਹਾੜੇ ਚੱਲ ਰਹੇ ਨੇ ਉਹਨਾਂ ਤੇ ਵੀ ਗੱਲ ਕਰਾਂਗੇ, ਉਹ ਕੀ ਕਹਿੰਦੇ ਨੇ। ਸਭ ਤੋਂ ਪਹਿਲਾਂ ਇਹਨਾਂ ਦਾ ਆਪਣੇ ਚੈਨਲ ਤੇ ਸਵਾਗਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸ਼ਹੀਦੀ ਦਿਹਾੜੇ ਨੂੰ ਨਮਨ ਕਰਦਾ ਹਾਂ, ਸ਼ਹੀਦਾਂ ਨੂੰ ਪ੍ਰਣਾਮ ਕਰਦਾ ਹਾਂ। ਮਾਘੀ ਦੇ ਦਿਹਾੜੇ ਤੱਕ ਮੱਘ ਮੁਕਤਸਰ ਚਾਲੀ ਮੁਕਤੇ ਹੋਏ ਆ, ਉੱਥੇ ਜਾ ਕੇ ਇਹ ਸਾਰੀ ਸਮਾਪਤੀ ਹੋਣੀ ਆ। ਰੋਜ਼ ਸ਼ਹੀਦੀ ਸਮਾਗਮ ਚੱਲਦੇ ਆ। ਜਿਹੜਾ ਪੁਰਖ ਮਨਾਇਆ, ਉਹ ਕੱਲ੍ਹ ਪਟਨਾ ਸਾਹਿਬ ਤੋਂ ਲਾਈਵ ਪ੍ਰੋਗਰਾਮ ਚੱਲਦੇ ਸੀਗੇ, ਬਹੁਤ ਸੰਗਤਾਂ ਨੇ ਲਾਈਵ ਪ੍ਰੋਗਰਾਮ ਦੇਖਿਆ। ਮੈਂ ਪਟਨਾ ਸਾਹਿਬ ਵਾਲਿਆਂ ਨੂੰ ਬਹੁਤ ਧੰਨਵਾਦ ਕਰਦਾ। ਉਹਨਾਂ ਨੇ ਬੋਲਿਆ ਵੀ ਆ ਵੀ ਜਿੰਨੀ ਸੰਗਤ ਇੱਥੇ ਆਈ ਆ ਵਿਦੇਸ਼ਾਂ ਤੋਂ, ਬਾਕੀ ਸੰਗਤ ਘਰ ਬੈਠੀ ਵੀ ਦੇਖਦੀ। ਅਸੀਂ ਲਾਈਵ ਪ੍ਰੋਗਰਾਮ ਸਾਰਾ ਦੇਖਿਆ ਅਤੇ ਆਪਣੇ ਅਕੈਡਮੀ ਦੇ ਬੱਚੇ ਵੀ ਦੇਖੇ ਕੀਰਤਨ ਕਰਦੇ। ਅਤੇ ਇੱਥੋਂ ਚੱਲਦੀ ਸਭਾ ਆਲਮਗੀਰ ਹੁੰਦੀ, ਸਾਡਾ ਪਿੰਡ ਦਲੇਆ, ਦਲਿਆਂ ਤੋਂ ਹੁੰਦੀ ਰਾਏਕੋਟ ਜਾਂਦੀ, ਫਿਰ ਰਾਏਕੋਟ ਤੋਂ ਮੁਕਤਸਰ ਜਾਂਦੀ। ਉੱਥੇ ਚਾਲੀ ਮੁਕਤੇ ਹੋਏ ਆ। ਉਸ ਤੋਂ ਬਾਅਦ ਇਹ ਸਮਾਪਤੀ ਹੋਣੀ। ਜਦ ਤੱਕ ਇਹ ਸ਼ਹੀਦੀ ਸਮਾਗਮ ਹੀ ਚੱਲੀ ਜਾਣੇ ਆ, ਜਦ ਤੱਕ ਮੁਕਤਸਰ ਨਹੀਂ ਜਾਂਦੀ। ਇਸ ਕਰਕੇ ਬਹੁਤ ਚੜ੍ਹਦੀ ਕਲਾ ਸੰਗਤਾਂ ਥਾਂ ਥਾਂ 'ਤੇ, ਜਿੰਨੇ ਐਤਕੀ ਦੁੱਧ ਦੇ ਲੰਗਰ ਲੱਗੇ ਆ ਪੰਜਾਬ ਦੇ ਵਿੱਚ, ਬਹੁਤ ਚੜ੍ਹਦੀ ਕਲਾ ਸੰਗਤਾਂ ਦੀ ਸੇਵਾ ਕਰਦੇ ਆ। ਸਵੇਰ ਤੋਂ ਸ਼ਾਮ ਤੱਕ ਹਰ ਇੱਕ ਪਿੰਡਾਂ 'ਚ ਚੱਲਦੇ ਆ। ਮੈਂ ਕਹਿੰਦਾ ਵੀ ਸਤਿਗੁਰ ਨੇ ਇੰਨੀ ਬਖਸ਼ਿਸ਼ ਕੀਤੀ ਆ ਸੰਗਤਾਂ ਦੇ ਸੇਵਾ ਲਈ ਅਤੇ ਚੜ੍ਹਦੀਆਂ ਕਲਾ ਰਹੀਆਂ। ਦੂਰ ਦੁਰਾਡੇ ਜਾਈਦਾ, ਪਿੰਡਾਂ ਦੇ ਵਿੱਚ ਘੇਰ ਘੇਰ ਕੇ, ਹੁਣ ਵੀ ਅਸੀਂ ਮੁੰਡੀਆਂ ਤੱਕ ਆਏ ਆ, ਲੋਕਾਂ ਨੇ ਘੇਰ ਘੇਰ ਕੇ ਚਾਹ ਦੇ ਲੰਗਰ, ਦੁੱਧ ਦੇ ਲੰਗਰ, ਪਿੰਡ ਵੀ ਲੰਗਰ ਸੀਗੇ, ਕਿਤੇ ਪਕੌੜਿਆਂ ਦੇ ਲੰਗਰ, ਸੁਖਮਨੀ ਸਾਹਿਬਾਂ ਦੇ ਜਾਪ ਬਹੁਤ ਸੰਗਤਾਂ ਕਰਵਾ ਰਹੀਆਂ ਨੇ। ਜੇ ਸਤਿਗੁਰ ਨੇ ਕਹਿੰਦੇ ਕਲਗੀਧਰ ਦਸ਼ਮੇਸ਼ ਪਿਤਾ ਕਦੇ ਦੁਨੀਆ ਵਿੱਚ ਕੋਈ ਹੋਇਆ ਨਹੀਂ, ਚਾਰ ਪੁੱਤਰ ਵਤਨਾਂ ਤੋਂ ਵਾਰੇ, ਇੱਕ ਵੀ ਲਾਲ ਲੁਕੋਇਆ ਨਹੀਂ। ਉਹਨਾਂ ਨੇ ਜਿਹੜੀ ਕੁਰਬਾਨੀ ਕੀਤੀ ਆ, ਜੋ ਸ਼ਹੀਦ ਚਮਕੌਰ ਸਾਹਿਬ ਦੀ ਧਰਤੀ 'ਤੇ, ਉਹਨਾਂ ਨੂੰ ਨਮਨ ਕਰਦੇ ਆ। ਜੋ ਇੱਧਰ ਚਾਲੀ ਮੁਕਤੇ ਹੋਏ ਆ ਮੁਕਤਸਰ, ਤੇ ਉਹਨਾਂ ਨੂੰ ਨਮਨ ਕਰਦੇ ਹਾਂ, ਸ਼ਹੀਦਾਂ ਸਾਰਿਆਂ ਨੂੰ ਨਮਨ ਕਰਦੇ ਹਾਂ ਜਿਨ੍ਹਾਂ ਨੇ ਉਹ ਟਾਈਮ ਸਾਹਿਬਜ਼ਾਦਿਆਂ ਦੇ ਦਸਵੇਂ ਪਿਤਾ ਨੇ ਆਪਦਾ ਇੱਕ ਕੱਫਣ ਦਾ ਇੱਕ ਲੀਰ ਨਹੀਂ ਪਾਈ ਵੀ ਮੇਰੇ ਪੁੱਤਰਾਂ ਨਾਲੋਂ ਮੈਨੂੰ ਸਿੰਘ ਵੱਧ ਪਿਆਰੇ ਆ। ਉਹਨਾਂ ਦਾ ਜਿਗਰਾ ਦੇਖੋ, ਆ ਕੇ ਹਾਲ ਮੁਰੀਦਾਂ ਦਾ ਮਾਛੀਵਾੜਾ ਸਾਹਿਬ ਦੇ ਵਿੱਚ ਕਿਹਾ, ਸਾਡੇ ਨਜ਼ਦੀਕ ਪੈਂਦਾ ਮਾਛੀਵਾੜਾ ਸਾਹਿਬ, ਤੇ ਮਾਛੀਵਾੜੇ ਸਭਾ ਤੇ ਵੀ ਗਏ ਤੇ ਬਹੁਤ ਚੜ੍ਹਦੀ ਕਲਾ ਸੰਗਤਾਂ ਸੰਗਤਾਂ ਦੀ ਸੇਵਾ ਕਰ ਰਹੀਆਂ ਨੇ, ਉਹਨਾਂ ਸ਼ਹੀਦਾਂ ਨੂੰ ਨਮਨ ਕਰ ਰਹੀਆਂ ਨੇ। ਮੈਂ ਇੰਨੀ ਗੱਲ ਕਹਿੰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਾਰ ਸਾਹਿਬਜ਼ਾਦਿਆਂ ਨੂੰ ਸ਼ਹੀਦ ਕੀਤਾ ਗਿਆ, ਇੱਕ ਚਮਕੌਰ ਦੀ ਗੜ੍ਹੀ ਵਿੱਚ ਤੇ ਦੂਜੇ ਫਤਿਹਗੜ੍ਹ ਸਾਹਿਬ। ਤੇ ਤੁਸੀਂ ਅੱਜ ਦੇ ਯੂਥ ਨੂੰ ਕੀ ਕਹਿਣਾ ਚਾਹੋਗੇ ਜੋ ਕੁਰੀਤੀਆਂ ਵਿੱਚ ਫਸੇ ਹੋਏ ਨੇ?
ਜਿਹੜਾ ਅੱਜ ਕੱਲ੍ਹ ਦਾ ਯੂਥ ਆ, ਉਹਨਾਂ ਨੂੰ ਕਹਿੰਦੇ ਆ ਵੀ ਇੱਕ ਤਾਂ ਕੇਸਾਂ ਸਵਾਸਾਂ ਸੰਗ ਨਾਲ ਅਰਦਾਸ ਦੇ ਵਿੱਚ ਰੋਜ਼ ਬੋਲਦੇ ਆ ਵੀ ਕੇਸਾਂ ਸਵਾਸਾਂ ਸੰਗ ਨਿਭਾ ਦਿਓ। ਜਿਹੜਾ ਯੂਥ ਆ ਨਾ, ਆਪਦੇ ਵਾਲ ਕਟਾ ਕਟਾਉਣੋਂ ਹਟ ਜਾਏ। ਉਹ ਆਪਦੇ ਸਾਹਿਬਜ਼ਾਦਿਆਂ ਦੇ ਦੇਖੇ ਵੀ ਛੋਟੇ ਛੋਟੇ ਸਾਹਿਬਜ਼ਾਦਿਆਂ ਨੇ ਸਾਡੇ ਲਈ ਕਿੰਨੀ ਕੁਰਬਾਨੀ ਕੀਤੀ ਆ, ਆਪਦਾ ਧਰਮ ਨਹੀਂ ਡੋਲਿਆ। ਮਾਤਾ ਸਮਝਾਉਂਦੀ ਰਹੀ ਆ ਵੀ ਤੁਹਾਡੇ ਦਾਦੇ ਪੜਦਾਦਿਆਂ ਨੇ ਇਹ ਸ਼ਹੀਦੀਆਂ ਕੀਤੀਆਂ ਨੇ, ਕਿਤੇ ਬੱਚਿਓ ਡੋਲ ਨਾ ਜਾਇਓ। ਪਰ ਉਹ ਛੋਟੀਆਂ ਜਿੰਦਾਂ ਵੱਡੇ ਸਾਕੇ ਕਰਕੇ ਦਿਖਾਇਆ ਬੱਚਿਆਂ ਨੇ। ਤੁਸੀਂ ਵੀ ਉਹਨਾਂ ਦੇ ਪੂਰਨਿਆਂ ਤੇ ਕੋਈ ਚੱਲ ਕੇ ਤੁਸੀਂ ਅੰਮ੍ਰਿਤਧਾਰੀ ਬਣੋ, ਸਿੱਖ ਮਰਜ਼ਾਦਾ ਦੇ ਵਿੱਚ ਰਹੋ, ਉਹਨਾਂ ਦੇ ਪੂਰਨਿਆਂ ਨੂੰ ਦੇਖ ਕੇ ਪੂਰਾ ਕਰ ਲਓ। ਅੱਜ ਉਹਨਾਂ ਨੂੰ ਸੰਸਾਰ ਕੀ ਵਰਲਡ ਹੀ ਯਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿਹੜੇ ਕੇਸ ਕਟਾਉਂਦੇ ਨੇ ਉਹਨਾਂ ਦਾ ਤੁਸੀਂ ਉਹ ਪੂਰਾ ਮੈਸੇਜ ਦਿੱਤਾ, ਜਿਹੜਾ ਨਸ਼ਾ ਕਰਦੇ ਨੇ ਉਹਨਾਂ ਦਾ ਕੀ ਹੱਲ ਹੈ?
ਜਿਹੜੇ ਨਸ਼ਾ ਕਰਦੇ ਆ ਜੀ, ਇਹ ਪਹਿਲੀਆਂ ਸਰਕਾਰਾਂ ਦੇ ਕੰਮ ਆ, ਨਸ਼ੇ ਪਾਲੇ ਆ। ਮੈਂ ਸਰਕਾਰਾਂ ਦੇ ਵਿੱਚ ਅਕਾਲੀਆਂ ਦੇ ਵਿੱਚ ਰਿਹਾ, ਕਾਂਗਰਸ ਦੇ ਵਿੱਚ ਵੀ ਰਿਹਾ, ਇਹ ਸਾਰਾ ਕੰਮ ਲੀਡਰਾਂ ਦਾ ਰਿਹਾ। ਭਗਵੰਤ ਮਾਨ ਨੇ ਇੰਨਾ ਸਕੰਜਾ ਕਸਿਆ, ਕੱਲ੍ਹ ਪਰਸੋਂ ਵੀ ਡੀ ਜੀ ਪੀ ਨਾਲ ਮੀਟਿੰਗ ਸੀਗੀ, ਅਸੀਂ ਟੀ ਵੀ 'ਤੇ ਬੈਠੇ ਸੁਣਦੇ ਸੀ ਨਸ਼ਿਆਂ ਵਿਰੁੱਧ। ਪਰ ਗੱਲ ਪਤਾ ਕੀ ਆ, ਇਹ ਜਿਹੜਾ ਇੰਨਾ ਬੀਜ ਕਾਂਗਿਆਰੀ ਦਾ ਬੀਜਿਆ ਆ ਸਰਕਾਰਾਂ ਨੇ ਪਹਿਲਾਂ, ਉਹ ਹੌਲੀ ਹੌਲੀ ਚੱਕ ਹੋਣਾ। ਪਰ ਹਜੇ ਵੀ ਭਗਵੰਤ ਮਾਨ ਸਾਹਿਬ ਨੂੰ ਪੰਜ ਸਾਲ ਹੋਰ ਮੌਕਾ ਦੇਣਾ ਚਾਹੀਦਾ, ਜਿੰਨੀ ਕੁ ਉਹਦੀ ਸਪੀਡ ਨਾਲ ਤੁਰਿਆ ਆ। ਪਰ ਦੂਜੀਆਂ ਸਰਕਾਰਾਂ ਨੇ ਹੁਣ ਵੀ ਸਾਨੂੰ ਕਈ ਕੇਸਾਂ 'ਚ ਪਤਾ ਲੱਗਿਆ, ਅਕਾਲੀਆਂ ਨੇ ਫੋਨ ਕਰਕੇ ਚਿੱਟੇ ਵਾਲੇ ਛਡਾਏ ਆ। ਮੈਂ ਕਿ ਨਾਂ ਨਹੀਂ ਲੈ ਸਕਦਾ, ਪਰ ਮੇਰੇ ਪਿੰਡ 'ਚ ਇਹ ਵਾਕਿਆ ਹੋਇਆ ਅਤੇ ਬੰਦੇ ਇੱਦਾਂ ਉਹਨਾਂ ਨੇ ਸਰਕਾਰਾਂ ਨੇ ਪਾਲੇ ਸੀਗੇ ਨਸ਼ਿਆਂ ਵਾਲੇ, ਸਿਰਫ ਵੋਟਾਂ ਲੈਣ ਦੇ ਮਾਰੇ ਇਹ ਕੰਮ ਕਰਦੇ ਸੀਗੇ। ਇਹ ਸਰਕਾਰ ਨੇ ਜਿਹੜਾ ਨਸ਼ਿਆਂ ਦੇ ਵਿਰੁੱਧ ਜੰਗ ਛੇੜਿਆ, ਇੰਨਾ ਕਿਸੇ ਸਰਕਾਰ ਨੇ ਯੁੱਧ ਨਹੀਂ ਮਾਰਿਆ, ਨਾ ਇਹਨਾਂ ਨਸ਼ਿਆਂ ਦੇ ਖਿਲਾਫ ਜੰਗ ਛੇੜਿਆ। ਜੇ ਪਹਿਲਾਂ ਵੀ ਇਹਨਾਂ ਵਾਂਗੂ ਸਰਕਾਰ ਵਾਂਗੂ ਕਰਦੇ ਆਉਂਦੇ, ਅੱਜ ਬਹੁਤ ਫਰਕ ਪਿਆ ਹੁੰਦਾ, ਨਾ ਮਾਤਰ ਹੁੰਦਾ, ਫਿਰ ਇਹਨਾਂ ਨੂੰ ਵੀ ਚੱਕਣਾ ਸੌਖਾ ਸੀਗਾ। ਹੁਣ ਤਾਂ ਗੱਡੀਆਂ 'ਚ ਕੀ ਟਰੱਕਾਂ 'ਚ ਜਾਂਦਾ ਰਿਹਾ, ਇਹਨਾਂ ਦੀਆਂ ਲਾਲ ਬੱਤੀਆਂ ਵਾਲੀਆਂ ਗੱਡੀਆਂ 'ਚ ਨਸ਼ੇ ਜਾਂਦੇ ਰਹੇ ਆ।
ਇਸ ਕਰਕੇ ਇਹ ਬੀਜ ਬਾਹਲਾ ਬੀਜਿਆ ਆ, ਇਹ ਚੱਕ ਹੌਲੀ ਹੌਲੀ ਹੋਣਾ, ਚੱਕਿਆ ਜਾਊਗਾ। ਜੋ ਸਰਕਾਰ ਦੀਆਂ ਨੀਤੀਆਂ ਨੇ ਬਹੁਤ ਵਧੀਆ ਨੇ, ਅਸੀਂ ਉਹਨਾਂ 'ਤੇ ਖੁਸ਼ ਹਾਂ, ਉਹਨਾਂ ਦੀਆਂ ਨੀਤੀਆਂ 'ਤੇ ਨਸ਼ੇ ਦੇ ਖਿਲਾਫ ਜਿਹੜੀਆਂ ਨੌਜਵਾਨਾਂ ਨੂੰ ਬਚਾਉਣ ਲੱਗੇ ਆ। ਪਰ ਆਪਣੇ ਲੋਕ ਵੀ ਸਾਰੇ ਪਿੰਡ ਪੱਧਰ ਸਮਝਣ, ਸਾਨੂੰ ਪਤਾ ਸਾਡੇ ਪਿੰਡ 'ਚ ਕੌਣ ਨਸ਼ਾ ਵੇਚਦਾ, ਕੌਣ ਕਰਦਾ। ਇੱਕ ਪੁਲਿਸ ਵਾਲੇ ਵੀ ਫਾਰਵਰਡੀਆਂ ਕਰ ਦਿੰਦੇ ਆ, ਫੋਟੋਆਂ ਜਿਹੀਆਂ ਪਾ ਕੇ ਚਾਰ ਬੰਦੇ ਬਿਠਾ ਕੇ, ਹਾਂ ਵੀ ਤੁਹਾਡੇ ਪਿੰਡ 'ਚ ਨਸ਼ਾ ਵੇਚਦਾ। ਮੈਂ ਲਾਈਵ ਪ੍ਰੋਗਰਾਮ ਰਾਹੀਂ ਕਹਿਣਾ ਵੀ ਜਿੰਨੇ ਨੰਬਰ ਪ- ਬਲੈਕੀਆਂ ਦੇ ਆ ਸਾਰੇ ਪੁਲਿਸ ਵਾਲੇ ਕੋਲੇ ਆ, ਥਾਣੇਦਾਰਾਂ ਕੋਲ ਨੰਬਰ ਆ, ਉਹਨਾਂ ਦੇ ਫੋਨ ਫੜ ਲਓ। ਬਲੈਕੀਆਂ ਦੇ ਨੰਬਰ ਵੱਧ ਨਿਕਲਣਗੇ, ਲੋਕਾਂ ਦੇ ਘੱਟ ਨਿਕਲਣਗੇ। ਮੈਂ ਆ ਚੌਥੀ ਪੰਜਵੀਂ ਟਰਨ ਸਰਪੰਚ ਰਿਹਾ, ਐਤਕੀ ਸਾਬਕਾ ਸਰਪੰਚ ਆ। ਮੇਰਾ ਥਾਣੇ ਕਟਾਣਿਆਂ 'ਚ ਜਾਣ ਦਾ ਬਹੁਤ ਵਾਹ ਵਾਸਤਾ ਰਿਹਾ, ਪਰ ਜਿੰਨੇ ਬਲੈਕੀਆਂ ਕੋਈ ਦਾਰੂ ਵੇਚਦਾ, ਕੋਈ ਭੁੱਕੀ ਵੇਚਦਾ, ਸਾਰਿਆਂ ਦੇ ਪੁਲਿਸ ਕੋ ਜੇ ਜਾ ਕੇ ਕੋਈ ਸੀ I D ਕਰ ਦਿੰਦਾ, ਉਹ ਪਹਿਲਾਂ ਮੈਸੇਜ ਕਰ ਦਿੰਦੇ ਆ ਵੀ ਤੇਰੀ ਸ਼ਿਕਾਇਤ ਆ ਗਈ, ਆਪਦਾ ਸਮਾਨ ਪਰੇ ਉਰੇ ਕਰ ਦੇ। ਜਿੰਨਾ ਚਿਰ ਇਹ ਬਿਮਾਰੀ ਨਹੀਂ ਚੱਕ ਹੁੰਦੀ ਪੁਲਿਸ ਦੇ ਰਾਹੀਂ, ਓਨਾ ਚਿਰ ਇਹ ਨਸ਼ਾ ਨਹੀਂ ਮੁੱਕਣਾ। ਮੈਂ ਇਹ ਲਾਈਵ ਪ੍ਰੋਗਰਾਮ ਰਾਹੀਂ ਸਮੂਹ ਸੰਗਤ ਨੂੰ, ਸਮੂਹ ਸਰਕਾਰ ਨੂੰ ਬੇਨਤੀ ਕਰਦਾ ਵੀ ਇਹਨਾਂ ਗੱਲਾਂ 'ਤੇ ਧਿਆਨ ਰੱਖੋ। ਅਸੀਂ ਆਪ ਅੱਖੀਂ ਦੇਖਦੇ ਹਾਂ, ਜੇ ਥੱਲੇ ਦੀ ਰਿਪੋਰਟ ਦੇਖੋ ਨਾ, ਤੁਹਾਨੂੰ ਸਾਰੀ ਅੱਜ ਮੈਂ ਕਲੀਅਰ ਦੱਸੀ ਆ, ਮੈਂ ਨਾਂ ਵੀ ਲੈ ਸਕਦਾ, ਪਰ ਗੱਲ ਪਤਾ ਕੀ ਆ, ਇਹ ਬੀਜ ਬੀਜਿਆ ਆ, ਨਾਲ ਪੁਲਿਸ ਵੀ ਰਲੀ ਹੋਈ ਆ ਨਸ਼ਈਆਂ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧਰਮ ਪ੍ਰਚਾਰ ਲਈ ਜਿਹੜੇ ਉਪਰਾਲੇ ਕੀਤੇ ਜਾ ਰਹੇ ਨੇ, ਉਹ ਸੰਭਵ ਨੇ?
ਜਿਹੜੇ ਧਰਮ ਪ੍ਰਚਾਰ ਲਈ ਉਪਰਾਲੇ ਹੋ ਰਹੇ ਆ, ਸੰਭਵ ਆ, ਵੱਧ ਤੋਂ ਵੱਧ ਹੋਣਾ ਚਾਹੀਦਾ। ਪਿੰਡਾਂ ਨੂੰ ਅਵੇਅਰ ਕਰਨਾ ਚਾਹੀਦਾ, ਪਿੰਡਾਂ ਤੋਂ ਥੱਲੇ ਤੋਂ ਨਿਉ ਤੋਂ ਤੁਰਨਾ ਚਾਹੀਦਾ। ਸਰਕਾਰ ਨੇ ਤਾਂ ਬਹੁਤ ਕਿਹਾ ਧਰਮ ਪ੍ਰਚਾਰ, ਜੋ ਵੀ ਨਸ਼ਿਆਂ ਦੇ ਖਿਲਾਫ ਪਿੰਡ ਪੱਧਰ 'ਤੇ ਉੱਠੋ, ਪਰ ਲੋਕ ਪਿੰਡ ਦੇ ਬੰਦੇ ਦਾ ਨਾਂ ਹੀ ਨਹੀਂ ਲੈਂਦੇ ਵੀ ਸਾਡੇ ਪਿੰਡ ਦਾ ਬੰਦਾ ਆਹ ਕੰਮ ਕਰਦਾ। ਜਿਹੜੇ ਧਰਮ ਪ੍ਰਚਾਰ ਆ, ਉਹ ਕਮੇਟੀ ਨੂੰ ਬਹੁਤ ਵੱਧ ਚੜ੍ਹ ਕੇ ਸਹਿਯੋਗ ਪਾਉਣਾ ਚਾਹੀਦਾ। ਹਰ ਇੱਕ ਪਿੰਡ, ਹਰ ਇੱਕ ਇਲਾਕੇ ਦੇ ਵਿੱਚ ਵੱਧ ਤੋਂ ਵੱਧ ਪ੍ਰਚਾਰ ਹੋਵੇ ਅਤੇ ਸਾਡੇ ਬੱਚੇ ਅਵੇਅਰ ਹੋਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ। ਸੋ ਦੋਸਤੋ, ਧੰਨਵਾਦ ਤੁਹਾਡਾ। ਅਗਰ ਤੁਹਾਨੂੰ ਇਹ ਸਾਡੀ ਵੀਡੀਓ ਚੰਗੀ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਕਰਨਾ। ਧੰਨਵਾਦ।